ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਤਲਵੰਡੀ ਭਾਈ ਵੱਲ ਨੂੰ ਜਦੋਂ ਜਾਂਦੇ ਆ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ, ਉਸ ਹਾਈਵੇ ਦੇ ਉੱਤੇ, ਤਾਂ ਉੱਥੋਂ ਇੱਕ ਸੜਕ ਪਾਟਦੀ ਹੈ ਜਿਹੜੀ ਡਰੋਲੀ ਭਾਈ ਚ ਆਉਂਦੀ ਹੈ। ਡਗਰੂ ਨੇੜੇ ਹੈ ਇਹਦੇ, ਘੱਲ ਕਲਾਂ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਬਹੁਤ ਸਾਰੀਆਂ ਵੀਡੀਓ ਹੁਣ ਤੱਕ ਬਣਾਈਆਂ, ਜ਼ਿਆਦਾਤਰ ਮੱਝਾਂ ਦੀਆਂ ਵੀਡੀਓ ਹੁੰਦੀਆਂ, ਪਰ ਗਾਵਾਂ ਵੀ ਬਾਈ ਵੇਚਦੀ, ਇੱਕ ਅੱਧਾ ਨਗ ਜ਼ਰੂਰ ਲੈ ਆਉਂਦਾ। ਅੱਜ ਬਹੁਤ ਸੋਹਣੀ ਵਹਿੜ ਤੁਹਾਨੂੰ ਦਿਖਾਉਣੀ ਹੈ। ਬਣਾਵਟ ਢਾਂਚੇ ਦੀ ਵੀ ਦੱਸੂਗੀ ਵੀ ਚੰਗੇ ਬੁੱਲ ਦੀ ਹੈ, ਥਣ ਹਵਾਨਾ ਵੀ ਦੱਸੂਗਾ ਵੀ ਇੱਕ ਚੰਗੀ ਬਰੀਡ ਹੈ, ਐਚ ਐਫ ਨਸਲ ਦੇ ਵਿੱਚ ਸੁਧਰੀ ਹੋਈ ਬਰੀਡ ਹੈ। ਬਿਲਕੁਲ ਤਾਜ਼ੀ ਸੂਈ ਹੈ। ਜਾਣਕਾਰੀ ਬਾਈ ਤੋਂ ਲੈ ਕੇ ਫਿਰ ਇਹਨੂੰ ਤੋਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਪਸੰਦ ਆ ਜੂਗੀ ਵੈੜ, ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ ਹੈ। ਆ ਕੇ ਦੇਖਿਓ, ਆਪਦੀ ਤਸੱਲੀ ਕਰਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਜੱਸੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜੱਸੀ, ਅੱਜ ਇੱਕ ਐਚ ਐਫ ਵੈੜ ਲੈ ਕੇ ਆਏ ਆਪਾਂ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਬਾਈ?
ਪਹਿਲਾ ਸੂਆ ਜੀ।
ਕਦੋਂ ਸੂਈ ਹੈ ਇਹ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਹੈ।
ਹਾਂਜੀ।
ਅੱਛਾ ਬਾਈ, ਸੀਮਨ ਦੀ ਡਿਟੇਲ ਕੀ ਹੋਊਗੀ, ਕਿਹੜੇ ਬੁੱਲ ਦੀ ਦੱਸਿਆ ਮਾਲਕ ਨੇ?
ਇਹ ਹੈਗੀ ਹੈ ਜੀ ਆਪ ਸੈਗ ਦੇ ਚਾਰ ਸੌ ਤੇਈ ਦੀ ਆ। ਚਾਈ ਤੇਈ ਚਾਰ ਸੌ ਖਣੀ ਯਾਰ, ਐ ਜਿਵੇਂ ਇੱਕ ਮਿੰਟ ਵੇਖਦਾ।
ਚਾਲੀ ਚਾਰ ਸੌ ਤੇਈ ਕਿਹਦਾ?
ਹਾਂ, ਚਾਲੀ ਚਾਰ ਸੌ ਤੇਈ ਦੀ ਆਪ ਆ।
ਹਾਂ,
ਰਮਾਡਾ ਦਾ ਨੂੰ ਅੱਗੇ ਇਹਨੇ ਬੱਚੇ ਨੂੰ ਜਨਮ ਦਿੱਤਾ ਜੀ ਬੱਚੇ ਨੂੰ।
ਅੱਛਾ, ਬੱਚਾ ਕੀ ਦਿੱਤਾ ਇਹਨੇ?
ਇਹਨੇ ਮੇਲ ਆ ਜੀ।
ਬੱਚਾ ਦਿੱਤਾ ਇਹਨੇ।
ਹਾਂਜੀ
ਠੀਕ ਹੈ, ਕੀ ਰੇਟ ਰੱਖਦੇ ਹੋ ਜੱਸੀ ਬਾਈ?
ਬਾਈ, ਇਹਦਾ ਫੋਨ ਤੇ ਕਰਾਂਗੇ ਬਾਈ ਯਾਰ।
ਅੱਛਾ, ਕੱਲ ਸੂਈ ਹੈ, ਦੁੱਧ ਇਹਦਾ ਚੋਇਆ ਸਾਰਾ ਜਾਂ ਹਜੇ ਬੌਲਾ ਭਰਿਆ ਹੋਇਆ ਵਿੱਚ?
ਕੱਲ ਸਵੇਰ ਸੂਈ ਸੀ ਬਾਈ, ਉਦੋਂ ਖਾਲੀ ਕਰਤੀ, ਕੱਲ ਸ਼ਾਮ ਨੂੰ ਖਾਲੀ ਕਰਤੀ ਬਿਲਕੁਲ ਜਮਾਂ।
ਹੂੰ ਹਾਂ,
ਅੱਜ ਸਵੇਰ ਵੀ ਜਮਾਂ ਖਾਲੀ ਕਰਤੀ, ਦਸ ਕਿਲੋ ਕੱਢਿਆ ਸਵੇਰ ਵੀ, ਵੀਹ ਕਿਲੋ ਵਾਂਗੂ ਦੁੱਧ ਤਿਆਰ ਆ ਜੀ ਅੰਦਾਜ਼ਾ।
ਅੰਦਾਜ਼ਾ ਵੀਹ ਕਿਲੋ ਬੌਲਾ ਹੋਊਗਾ।
ਹਾਂਜੀ, ਪਹਿਲੇ ਸੂਏ ਬਿਆਲੀ ਜੀ।
ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਦੱਸਦੇ ਆ? ਬਿਆਲੀ ਲੀਟਰ ਪਹਿਲੇ ਸੂਏ ਦਾ ਦੱਸਿਆ।
ਹਾਂਜੀ
ਇਹ ਡਾਟਾ ਸਾਰਾ ਤੁਹਾਡੇ ਕੋਲ ਮੇਰੇ ਖਿਆਲ ਚੋਂ ਬਾਈ ਨੇ WhatsApp ਕੀਤਾ ਹੋਇਆ ਹੈ ਨਾ?
ਹਾਂਜੀ, ਬਾਈ ਨੇ ਕੀਤਾ ਜੀ ਸਾਰਾ ਕੁਛ।
ਠੀਕ ਹੈ, ਤੋਰ ਕੇ ਬਾਈ ਨੂੰ।
ਹਾਂਜੀ, ਦੋ ਦੰਦ ਆ ਬਾਈ ਜੀ।
ਦੰਦੋਂ ਕਿਵੇਂ ਜੱਸੀ, ਉਹ ਦੱਸਣਾ ਭੁੱਲ। ਦੋ ਦੰਦ ਕਨਫਰਮ ਹੈ ਦੋਸਤੋ, ਦੋ ਦੰਦ ਵੈੜ, ਚਾਲੀ ਚਾਰ ਸੌ ਤੇਈ ਦੀ ਆਪ, ਅਰਮਾਡਾ ਦਾ ਸੀਮਨ ਲੱਗਾ ਸੀ, ਪਰ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ।
ਹਾਂਜੀ ਬਾਈ,
ਮਦਰ ਮਿਲਕ ਰਿਕਾਰਡ ਬਾਈ ਦੱਸਦਾ ਵੀ ਬਿਆਲੀ ਕਿਲੋ ਵਾਂਗੂ ਪਹਿਲੇ ਸੂਏ ਦਾ ਹੈ। ਉਹ ਡਾਟਾ ਜਿਹੜਾ ਜਿਹੜੇ ਵੀਰ ਤੋਂ ਇਹ ਗਾਂ ਖਰੀਦੀ ਹੈ ਤੇ ਉਹਨੇ WhatsApp ਦੇ ਉੱਤੇ ਬਾਈ ਨੂੰ ਭੇਜਿਆ ਹੋਇਆ, ਉਹ ਮੈਂ ਵੀ ਪੜ੍ਹਿਆ। ਸੋ ਚਾਲੀ ਚਾਰ ਸੌ ਤੇਈ ਸੈਗ ਦਾ ਬੁੱਲ ਹੈ ਦੋਸਤੋ, ਉਹਦੀ ਇਹ ਵੈੜ ਆਪ। ਥਣਾਂ 'ਚ ਬਿੱਥੀ ਚੰਗੀ ਹੈ, ਦੁੱਧ ਚੰਗੇ ਵਾਲੀ ਵੈੜ ਆ। ਥਣ ਦੋਸਤੋ ਇਹਦਾ ਮਸ਼ੀਨ ਦੇ ਉੱਤੇ ਜ਼ਿਆਦਾ ਵਧੀਆ ਰਹਿਣਾ, ਮਸ਼ੀਨੀ ਚਵਾਈ ਦੇ ਉੱਤੇ ਜ਼ਿਆਦਾ ਵਧੀਆ ਰਹੂਗਾ। ਸਟਰਕਚਰ ਉੱਤੋਂ ਦੇਖਿਓ, ਤਾਜੀ ਸੂਈ ਕਰਕੇ ਬੱਚੇ ਦੀ ਖਿੱਚ ਕਰੂਗੀ। ਮੈਂ ਵੀਡੀਓ ਇਹ ਚਾਰ ਕੁ ਵਜੇ ਹੀ ਬਣਾ ਰਿਹਾ, ਸਵੇਰ ਸਾਰੀ ਖਾਲੀ ਕੀਤੀ ਵੀ ਹੈ। ਦਸ ਕਿਲੋ ਵਾਂਗੂ ਬਾਈ ਕਹਿੰਦਾ ਵੀ ਸਵੇਰ ਇਹਦਾ ਦੁੱਧ ਚੋਇਆ ਹੈ, ਅੰਦਾਜ਼ਾ ਵੀਹ ਕਿਲੋ ਵਾਂਗੂ ਬੌਲਾ ਹੋਊਗਾ। ਫਿਕਸ ਬਿਲਕੁਲ ਹਵਾਨਾ ਹੈ। ਉੱਤੋਂ ਸਟਰਕਚਰ ਦੇਖੋ ਵੈੜ ਦਾ ਦੱਸੂਗਾ, ਚੌੜਾਈ ਬੜੀ ਸੋਹਣੀ ਹੈ।
ਪਿਛਲੇ ਜਿਹੜੇ ਹੱਡ ਹੁੰਦੇ ਇਹਨਾਂ ਦੀ ਵੀ ਚੌੜਾਈ ਚੰਗੀ ਹੈ। ਜੇ ਅਸੀਂ ਥੋੜੀ ਜਿਹੀ ਹੋਰ ਤੋਰ ਦਈਏ ਬਾਈ, ਵੈਸੇ ਬੱਚੇ ਵੱਲ ਨੂੰ ਫੇਰ ਆਊਗੀ ਖਿੱਚ ਕੇ।
ਹੂੰ।
ਸੋ ਇੱਕ ਵਾਰ ਫੇਰ ਥੋੜੀ ਤੁਰਦੀ ਵੈੜ ਦੇਖੋ, ਜੱਚਦੀ ਹੈ ਤਾਂ ਰੇਟ ਇਹਦਾ ਫੋਨ ਤੇ ਰਹਿਣਾ ਦੱਸੋ, ਕਾਲ ਕਰਕੇ ਤੁਸੀਂ ਬਾਈ ਤੋਂ ਪੁੱਛ ਲਿਓ ਵੀ ਕੀ ਡਿਮਾਂਡ ਇਹਦੀ ਇਹ ਵੀਰ ਰੱਖਦਾ ਹੈ, ਕਿਉਂਕਿ ਖਰੀਦੀ ਹੋਈ ਹੈ। ਸੋ ਇਹ ਵੈੜ ਇੱਕ ਹੀ ਨਗ ਦਿਖਾਉਣਾ ਸੀ, ਕਿਉਂਕਿ ਨਗ ਇੱਕ ਹੀ ਅੱਜ ਵਿਕਰੀ ਵਾਲਾ ਘਰੇ, ਵੈਸੇ ਮੱਝਾਂ ਹੁੰਦੀਆਂ ਰੂਟੀਨ 'ਚ, ਪਰ ਅੱਜ ਤੁਹਾਨੂੰ ਇੱਕ ਵੈੜ ਦੀ ਵੀਡੀਓ ਦਿਖਾ ਰਹੇ ਹਾਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।